ਸਾਬਾ ਗੁਰਜੀ ਕੀ ਫਤਿਹ ਸਾਡਾ ਜਿਹੜਾ ਦੇਸ਼ ਪੰਜਾਬ ਆ ਇਹਦਾ ਇੱਕ 에어ਪੋਰਟ ਆ ਜਿਹੜੀ ਕਿ ਗੁਰੂ ਕੀ ਨਗਰੀ ਨਾਲ ਸੰਬੰਧਿਤ ਆ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ 에어ਪੋਰਟ ਇਹ ਜਿਹੜਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਅ ਅਸੀਂ ਚਾਹੁੰਦੇ ਆ ਕਿ ਇਹ ਜਿਹੜਾ 에어ਪੋਰਟ ਆ ਇਸ 에어ਪੋਰਟ ਨੂੰ ਜਿਹੜੀ ਦੇਸ਼ ਦੀ ਸਰਕਾਰ ਆ ਦੇਸ਼ ਦਾ ਜਿਹੜਾ ਮੰਤਰਾਲਿਆ ਵਾ ਉਹ ਇਸ 에어ਪੋਰਟ ਨੂੰ ਵੱਡਾ ਕਰਨ ਦਾ ਜਿਹੜਾ ਉਪਰਾਲਾ ਕਰੇ ਇਸ ਗੱਲ ਦੀ ਮੰਗ ਕਰਦੇ ਆ ਫਲਾਈਟਾਂ ਬਧਾਵੇ ਉਹਦੇ ਵਿੱਚ ਕਾਰਨ ਕੀ ਆ ਕਿ ਪਿਛਲੇ ਦਿਨੀ ਇੱਕ ਬੂਟਾ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ ਜਿਹੜਾ ਸਾਡਾ ਪੰਜਾਬ ਦਾ ਉਹ ਦਿੱਲੀ ਤੋਂ ਆ ਰਿਹਾ ਸੀ ਤੇ ਉਹਨੂੰ ਰਸਤੇ ਦੇ ਵਿੱਚ ਜਿਹੜਾ ਜਿਹੜੀ ਉਹਦੇ ਨਾਲ ਖੱਜਲ ਖਵਾਰੀ ਹੋਈ ਉਹਨੂੰ ਮਾਰਨ ਦੀ ਸਾਜ਼ਿਸ਼ ਕੀਤੀ ਗਈ ਉਹਨੂੰ ਲੁੱਟ ਲਿਆ ਗਿਆ ਇਹ ਇੱਕ ਬਹੁਤ ਮਾੜਾ ਵਰਤਾਰਾ ਵਾ ਅਸੀਂ ਦੇਖ ਰਹੇ ਸੀ ਕਿ ਬਹੁਤ ਵੱਡੀ ਗਿਣਤੀ ਵੀ ਜਿਹੜਾ ਪੈਸਾ ਵਾ ਉਹ ਪੰਜਾਬ ਦਾ ਇਸ ਦੇ ਵਿੱਚ ਵਰਤਿਆ ਜਾ ਰਿਹਾ ਆਉਣ ਜਾਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਆ ਕਰੀਬ 8 ਘੰਟੇ ਦੀ ਖੱਜਲ ਖੁਰੀ ਆ ਜਿਹੜੀ ਉਹ ਜਿਹੜੇ ਪੰਜਾਬ ਦੇ ਲੋਕ ਉਹ ਉਹਨਾਂ ਦੀ ਹੋ ਰਹੀ ਆ ਦਿੱਲੀ ਦੇ 에어ਪੋਰਟ ਤੇ ਆਉਣ ਦੇ ਨਾਲ ਬਹੁਤ ਵੱਡੀ ਖੱਜਲ ਖੁਰੀ ਆ ਤੋਂ ਅਸੀਂ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਨਾ ਕਿਉਂਕਿ ਅਸੀਂ ਗੁਰੂ ਨਾਨਕ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ 450 ਸਾਲਾ ਅਸੀਂ ਗੁਰਤਾ ਗਦੀ ਦਿਵਸ ਮਨਾ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਕਿ ਸ਼ਤਾਬਦੀ ਦੇ ਤੌਰ ਤੇ ਜਿਹੜੀ ਕਿ 16 17 ਤੇ 18 ਸਤੰਬਰ ਨੂੰ ਮਨਾਈ ਜਾ ਰਹੀ ਹੈ ਉਹ ਅਸੀਂ ਇਸ ਦਿਨ ਨੂੰ ਸਮਰਪਿਤ ਸਮੁੱਚੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਤੇ ਖਾਸ ਤੌਰ ਤੇ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਆਪਣੇ ਪੰਜਾਬ ਦੇਸ਼ ਦਾ ਜਿਹੜਾ ਜਿਹੜਾ 에어ਪੋਰਟ ਆ ਗੁਰੂ ਰਾਮਦਾਸ ਜੀ ਦੀ ਗੁਰੂ ਦੀ ਨਗਰੀ ਦੇ 에어ਪੋਰਟ ਨੂੰ ਚੁਣਨ ਤੇ ਇੱਥੋਂ ਦੀਆਂ ਫਲਾਈਟਾਂ ਜਿਹੜੀਆਂ ਉਹ ਲੈਣ ਤੇ ਬਾਹਰ ਦੇ ਜਿਹੜੀਆਂ ਫਲਾਈਟਾਂ ਵਾਲੇ ਹੈਗੇ ਆ ਉਹਨਾਂ ਦੇ ਅਧਾਰੇ ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕਰਨ ਕੀ ਜਿਸ ਦੀਆਂ ਫਲਾਈਟਾਂ ਜਿਹੜੀਆਂ ਉਹ ਅੰਮ੍ਰਿਤਸਰ ਸਾਹਿਬ ਦੀ 에어ਪੋਰਟ ਤੇ ਪਹੁੰਚਣ ਤਾਂ ਕਿ ਸਾਡੀ ਜਿਹੜੇ ਇਥੋਂ ਦੇ ਪੰਜਾਬ ਦੇ ਨਿਵਾਸੀ ਆ ਉਹ ਖਜਲ ਖੁਆਰੀ ਤੋਂ ਬਚ ਸਕਣ ਇਹਦੇ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਕਿ ਅੱਜ ਜਿਸ ਤਰ੍ਹਾਂ ਦੇ ਹਾਲਾਤ ਉਹ ਵਿਚਰ ਰਹੇ ਨੇ ਉਹ ਕੋਈ ਨਾ ਕੋਈ ਐਸਾ ਬਹਾਨਾ ਪਾਲਦੇ ਆ ਕਿ ਮੇਰੀ ਕੋਈ ਮਾੜੀ ਮੋਟੀ ਪੁਰਾਣਾ ਸਟੇਟਸ ਬਣ ਜਵੇ ਉਹ ਸਟੇਟਸ ਦੇ ਵਿੱਚ ਕੀ ਪਾਲਦੇ ਨੇ ਉਹ ਇਹ ਪਾਲਦੇ ਨੇ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕਾਊਂਟਰ ਲਾਤਾ ਦਿੱਲੀ ਵਿੱਚ ਦੋ ਕਹਿੰਦੇ ਗੱਡੀਆਂ ਲਾਤੀਆਂ ਜਿਹੜੀਆਂ ਗੱਡੀਆਂ ਜੀ ਉਹ ਉਹਨਾਂ ਨੂੰ ਉੱਥੋਂ ਦੇ ਜਿਹੜੇ ਉਹ ਯਾਤਰੀਨਾਂ ਵਾਸਤੇ ਲੈ ਕੇ ਜਾਣਗੀਆਂ ਪਰ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਉੱਥੇ ਵਾਸਤੇ ਏਸੀ ਬੱਸਾਂ ਦੀ ਵੀ ਗੱਲ ਕੀਤੀ ਆ ਕਿ ਜਿਹੜਾ ਪੰਜਾਬ ਦਾ 에어ਪੋਰਟ ਆ ਇੰਟਰਨੈਸ਼ਨਲ 에어ਪੋਰਟ ਉਹਦੇ ਚ ਜਿਹੜੇ ਐਨਆਰਆਈ ਭਰਾ ਉਹਨਾਂ ਦੀ ਸਹੂਲਤ ਲਈ ਕੋਈ ਬੱਸ ਨਹੀਂ ਚੱਲਦੀ ਐਨਆਰਆਈ ਜਿਹੜੀਆਂ ਕੋਈ ਕਿਸੇ ਤਰ੍ਹਾਂ ਦੀਆਂ ਜਾਂ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ ਨਾ ਇੱਥੇ ਕਾਊਂਟਰ ਬਣਿਆ ਹੋਇਆ ਤੋਂ ਇਸ ਕਰਕੇ ਬਜਾਏ ਕਿ ਇਸ ਗੱਲ ਦੀ ਵੇਲੋੜੀ ਵਾਵਾ ਲੈਣ ਦੇ ਦੇ ਬਿਨਾਂ ਉਹ ਇੱਥੇ ਆ ਕੇ ਇਸ ਗੱਲ ਦਾ ਖਿਆਲ ਕਰਨ ਕਿ ਜਿਹੜੇ ਪੰਜਾਬ ਚ ਸਿੱਧੇ ਤੌਰ ਤੇ ਐਨ ਆਰ ਆਈ ਆ ਰਹੇ ਆ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਬੱਸਾਂ ਵੀ ਲਾਈਆਂ ਜਾਣ ਉਹਨਾਂ ਦੇ ਰਾਤ ਨੂੰ ਜਿਹੜਾ ਯਾਤਰਾ ਵਾ ਉਸ ਯਾਤਰਾ ਸੁਰੱਖਿਅਤ ਹੋ ਸਕੇ ਤੇ ਇਹ ਆਪਣਾ ਜਿਹੜਾ ਦੇਸ਼ ਦਾ ਪੰਜਾਬ ਦਾ 에ਰਪੋਰਟ ਆ ਇਸ ਨੂੰ ਵੱਡਾ ਕਰ ਸਕੀਏ ਇੱਕ ਇੱਕ ਬਜ਼ੁਰਗ ਨੇ ਮੈਨੂੰ ਇਹ ਗੱਲ ਕਹੀ ਸੀ ਮੈਨੂੰ ਚੰਗੀ ਲੱਗੀ ਉਹ ਕਹਿੰਦਾ ਵੀ ਅਸੀਂ ਇੰਦਰਾ ਗਾਂਧੀ ਦੇ ਨਾਮ ਦੇ 에ਰਪੋਰਟ ਤੇ ਨਾ ਉਤਰੀਏ ਆਪਦੇ ਗੁਰੂ ਘਰ ਦੇ ਨਾਮ ਦੇ ਗੁਰੂ ਦੇ ਏਅਰਪੋਰਟ ਤੇ ਉਤਰੀਏ ਚਲੋ ਇੱਕ ਵਿਚਾਰ ਸੀ ਜਿਹੜੀ ਮੈਨੂੰ ਸੁਣਨ ਨੂੰ ਮਿਲੀ ਚੰਗੀ ਸੀ ਸੋ ਮੈਂ ਉਹ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਦੇਸ਼ ਤੇ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਦੇ ਸਿੱਖਾਂ ਨੂੰ ਕਹਿੰਦੇ ਆ ਕਿ ਆਪਣੇ ਗੁਰੂ ਕੀ ਨਗਰੀ ਦੇ ਏਅਰਪੋਰਟ ਨੂੰ ਉਹ ਵਰਤੋਂ ਲਿਆਉਣ ਤੇ ਸਰਕਾਰ ਨੂੰ ਕਹਿੰਦੇ ਆ ਕਿ ਇਸ ਨੂੰ ਵੱਡਾ ਕਰਨ ਤਾਂ ਕਿ ਜਿਹੜਾ ਯਾਤਰੀ ਇੱਥੇ ਆਵੇ ਜਿੱਥੇ ਗੁਰੂ ਦੇ ਦਰ ਤੇ ਦਰਸ਼ਨ ਮੇਲਾ ਕਰੇ ਤੇ ਨਾਲ ਦੀ ਨਾਲ ਆਪਣੇ ਜਿਹੜਾ ਪੰਜਾਬ ਦਾ ਏਅਰਪੋਰਟ ਆ ਉਹ ਵੱਡੀ ਪੱਧਰ ਤੇ ਮਜ਼ਬੂਤ ਹੋ ਸਕੇ। ਮੇਰੇ ਵੱਲੋਂ ਤੁਹਾਡੀ ਆਪਣੀ ਨਿੱਜੀ رائے ਹੈ ਕਿ ਐਸਜੀਪੀਸੀ ਵੱਲੋਂ ਮੈਂ ਨਿੱਜੀ رائے ਦੀ ਗੱਲ ਕਰਦਾ ਜੀ ਮੈਂ ਮੈਂਬਰ ਹਾਂ ਐਸਜੀਪੀਸੀ ਦਾ ਤੇ ਐਸਜੀਪੀਸੀ ਵੀ ਜੇ ਇਹ ਰਾਏ ਇੱਕ ਦੇ ਰਹੀ ਹੈ ਤੇ ਮੈਨੂੰ ਲੱਗਦਾ ਮਾੜੀ ਨਹੀਂ ਹੈ।